NRI TV ਨਾਲ ਜੁੜਿਓ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਵਾਰ ਇੱਕ ਵਾਰ ਫਿਰ ਤੋਂ ਪੰਜਾਬ ਦੇ ਸਿਰ ਦੇ ਉੱਪਰ ਹੜ੍ਹਾਂ ਦਾ ਖਤਰਾ ਮੰਡਰਾਉਣ ਲੱਗ ਚੁੱਕਿਆ, ਜਿੱਥੇ ਕਿ ਪਹਿਲਾਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਘਟਣ ਲੱਗ ਗਿਆ ਸੀ, ਪਰ ਮੁੜ ਤੋਂ ਜਿੱਥੇ ਬੀਤੇ ਦਿਨ ਖਬਰ ਆਈ ਸੀ ਕਿ ਪੌਂਗ ਡੈਮ ਮੁੜ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲਣ ਲੱਗ ਚੁੱਕਿਆ, ਤੇ ਇਧਰਲੇ ਪਾਸੇ ਅੱਜ ਖਬਰ ਇਹ ਵੀ ਆ ਕਿ Sukhna Lake ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵਧਣ ਲੱਗ ਚੁੱਕਿਆ, ਜਿਸ ਦੇ ਨਾਲ ਅੱਜ Sukhna Lake ਦੇ Flood Gate ਖੋਲ੍ਹੇ ਗਏ ਨੇ। 4-4 ਇੰਚ Sukhna Lake ਦੇ Flood Gate ਖੋਲ੍ਹੇ ਗਏ ਨੇ, ਜਿਸ ਦੇ ਨਾਲ ਘੱਗਰ ਦਰਿਆ ਦੇ ਵਿੱਚ ਜਿਹੜਾ ਅੱਗੇ ਪਾਣੀ ਛੱਡਿਆ ਗਿਆ, ਉਹੀ ਘੱਗਰ ਦਰਿਆ ਜਿਸ ਨੇ ਪਿਛਲੇ ਮਹੀਨੇ ਦੇ ਵਿੱਚ ਜਾਂ ਫਿਰ ਇਸ ਸਤੰਬਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਪਟਿਆਲਾ ਦੇ ਘੱਗਰ ਜਿਹੜਾ ਘਨੌਰ ਇਲਾਕੇ ਦੇ ਵਿੱਚ ਘਰਾਂ 'ਚ ਪਾਣੀ ਵੜ ਜਾਂਦਾ, ਤਬਾਹੀ ਮਚਾ ਕੇ ਰੱਖ ਦਿੱਤੀ ਜਾਂਦੀ ਹੈ। ਪਰ ਇਸ ਵਕਤ ਪੰਜਾਬ ਦੇ ਵਿੱਚ ਵੀ ਅੱਜ ਹਾਲਾਂਕਿ ਕਈ ਇਲਾਕਿਆਂ ਦੇ ਵਿੱਚ ਹਲਕਾ ਅਤੇ ਭਾਰੀ ਮੀਂਹ ਪੈ ਰਿਹਾ, ਪਰ ਪਹਾੜਾਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਭਾਰੀ ਮੀਂਹ ਪੈ ਰਿਹਾ। ਪਿਛਲੇ ਕਈ ਦਿਨਾਂ ਤੋਂ ਜਿਹੜਾ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਕਈ ਵਾਰ ਇਹ ਵੀ ਹੋ ਚੁੱਕਿਆ ਕਿ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਫਲੱਡ ਫਲੈਸ਼ ਹੋ ਚੁੱਕੇ ਨੇ, ਤੇ ਇਸ ਦੇ ਨਾਲ ਪਹਾੜਾਂ ਤੋਂ ਜਿਹੜਾ ਬਹੁਤ ਭਾਰੀ ਮਾਤਰਾ ਦੇ ਵਿੱਚ ਪਾਣੀ ਆਉਂਦਾ, ਸਿੱਧਾ ਦਰਿਆਵਾਂ ਝੀਲਾਂ ਦੇ ਵਿੱਚ ਆਉਂਦਾ, Sukhna Lake ਦੇ ਵਿੱਚ ਆਉਂਦਾ, ਤੇ Sukhna Lake ਜਦੋਂ ਖਤਰੇ ਦੇ ਨਿਸ਼ਾਨ ਦੇ ਨੇੜੇ ਲੱਗਣ ਲੱਗਦੀ ਹੈ ਤੇ ਉਸ ਤੋਂ ਪਹਿਲਾਂ ਹੀ ਜਿਹੜੇ ਉੱਥੋਂ ਦੇ ਇੰਜੀਨੀਅਰ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੇ ਵੱਲੋਂ Flood Gate ਖੋਲ੍ਹੇ ਜਾਂਦੇ ਨੇ, ਕਿਉਂਕਿ ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ Sukhna Lake ਖਤਰੇ ਦੇ ਨਿਸ਼ਾਨ ਦੇ ਉੱਪਰ ਜਾਂਦੀ ਹੈ ਤਾਂ ਓਵਰਫਲੋ ਹੋਣ ਦੇ ਬਿਲਕੁਲ ਕੰਢੇ ਤੇ ਆ ਜਾਂਦੀ ਹੈ, ਤਾਂ ਉਸ ਵਕਤ ਜਦੋਂ Flood Gate ਖੋਲ੍ਹੇ ਜਾਂਦੇ ਨੇ ਤੇ ਉਸ ਦੇ ਨਾਲ ਫਿਰ ਇੱਕਦਮ ਘੱਗਰ ਦਰਿਆ ਭਰ ਜਾਂਦਾ ਤੇ ਪਟਿਆਲੇ ਦੇ ਖਾਸੇ ਇਲਾਕੇ ਦੇ ਵਿੱਚ ਤਬਾਹੀ ਮਚਾ ਕੇ ਰੱਖ ਦਿੱਤੀ ਜਾਂਦੀ ਹੈ। ਤੇ ਇਧਰਲੇ ਪਾਸੇ ਬਿਆਸ ਅਤੇ ਸਤਲੁਜ ਦਰਿਆ ਵੀ ਪੂਰੇ ਸਿਖਰਾਂ ਦੇ ਉੱਪਰ ਚੱਲ ਰਹੇ ਨੇ। ਬੀਤੇ ਦਿਨ ਦੀ ਖਬਰ ਹੈ ਕਿ 1395 ਫੁੱਟ ਤੇ ਪੌਂਗ ਡੈਮ ਦਾ ਪਾਣੀ ਦਾ ਪੱਧਰ ਚੱਲ ਰਿਹਾ ਸੀ, ਹਾਲਾਂਕਿ 1380 ਤੇ ਖਤਰੇ ਦਾ ਨਿਸ਼ਾਨਾ। ਤੇ ਦੇਖੋ ਕਿ ਤਕਰੀਬਨ ਤਕਰੀਬਨ ਖਤਰੇ ਦੇ ਨਿਸ਼ਾਨ ਤੋਂ 15 ਫੁੱਟ ਉੱਪਰ ਪੌਂਗ ਡੈਮ ਦਾ ਪਾਣੀ ਚੱਲ ਰਿਹਾ। ਤੇ ਇਸ ਦੇ ਵਿਚਾਲੇ ਖਬਰ ਇਹ ਵੀ ਹੈ ਕਿ ਹਾਲਾਂਕਿ ਪਾਣੀ ਤਾਂ ਪਹਿਲਾਂ ਹੀ ਇਸ ਵਕਤ ਹੁਣ ਦੇ ਹਾਲਾਤਾਂ ਦੇ ਅਨੁਸਾਰ ਵੱਧ ਚੁੱਕਿਆ, ਪਰ ਪਿੱਛੇ ਪਹਾੜਾਂ ਦੇ ਵਿੱਚ ਆਉਣ ਵਾਲੇ 4-5 ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਦੱਸਿਆ, ਤੇ ਅੱਜ ਵੀ ਭਾਰੀ ਮੀਂਹ ਆ ਜਿਹੜਾ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਪੈ ਰਿਹਾ। ਬੱਦਲ ਫਟਣ ਵਰਗੀਆਂ ਘਟਨਾਵਾਂ ਵੀ ਵਾਪਰ ਰਹੀਆਂ ਤੇ ਜਿਸ ਦੇ ਚੱਲਦੇ ਖਤਰੇ ਨੂੰ ਜਿਹੜਾ ਪਹਿਲਾਂ ਹੀ ਟਾਲਣ ਦੇ ਲਈ, ਬਚਾਅ ਕਰਨ ਦੇ ਲਈ Sukhna Lake ਦੇ Flood Gate ਖੋਲ੍ਹੇ ਗਏ ਨੇ। 4-4 ਇੰਚ Sukhna Lake ਦੇ Flood Gate ਖੋਲ੍ਹ ਦਿੱਤੇ ਗਏ ਨੇ। NRI TV ਨਾਲ ਜੁੜਿਓ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਵਾਰ ਇੱਕ ਵਾਰ ਫਿਰ ਤੋਂ ਪੰਜਾਬ ਦੇ ਸਿਰ ਦੇ ਉੱਪਰ ਹੜ੍ਹਾਂ ਦਾ ਖਤਰਾ ਮੰਡਰਾਉਣ ਲੱਗ ਚੁੱਕਿਆ, ਜਿੱਥੇ ਕਿ ਪਹਿਲਾਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਘਟਣ ਲੱਗ ਗਿਆ ਸੀ, ਪਰ ਮੁੜ ਤੋਂ ਜਿੱਥੇ ਬੀਤੇ ਦਿਨ ਖਬਰ ਆਈ ਸੀ ਕਿ ਪੌਂਗ ਡੈਮ ਮੁੜ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲਣ ਲੱਗ ਚੁੱਕਿਆ, ਤੇ ਇਧਰਲੇ ਪਾਸੇ ਅੱਜ ਖਬਰ ਇਹ ਵੀ ਆ ਕਿ Sukhna Lake ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵਧਣ ਲੱਗ ਚੁੱਕਿਆ, ਜਿਸ ਦੇ ਨਾਲ ਅੱਜ Sukhna Lake ਦੇ Flood Gate ਖੋਲ੍ਹੇ ਗਏ ਨੇ। 4-4 ਇੰਚ Sukhna Lake ਦੇ Flood Gate ਖੋਲ੍ਹੇ ਗਏ ਨੇ, ਜਿਸ ਦੇ ਨਾਲ ਘੱਗਰ ਦਰਿਆ ਦੇ ਵਿੱਚ ਜਿਹੜਾ ਅੱਗੇ ਪਾਣੀ ਛੱਡਿਆ ਗਿਆ, ਉਹੀ ਘੱਗਰ ਦਰਿਆ ਜਿਸ ਨੇ ਪਿਛਲੇ ਮਹੀਨੇ ਦੇ ਵਿੱਚ ਜਾਂ ਫਿਰ ਇਸ ਸਤੰਬਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਪਟਿਆਲਾ ਦੇ ਘੱਗਰ ਜਿਹੜਾ ਘਨੌਰ ਇਲਾਕੇ ਦੇ ਵਿੱਚ ਘਰਾਂ 'ਚ ਪਾਣੀ ਵੜ ਜਾਂਦਾ, ਤਬਾਹੀ ਮਚਾ ਕੇ ਰੱਖ ਦਿੱਤੀ ਜਾਂਦੀ ਹੈ। ਪਰ ਇਸ ਵਕਤ ਪੰਜਾਬ ਦੇ ਵਿੱਚ ਵੀ ਅੱਜ ਹਾਲਾਂਕਿ ਕਈ ਇਲਾਕਿਆਂ ਦੇ ਵਿੱਚ ਹਲਕਾ ਅਤੇ ਭਾਰੀ ਮੀਂਹ ਪੈ ਰਿਹਾ, ਪਰ ਪਹਾੜਾਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਭਾਰੀ ਮੀਂਹ ਪੈ ਰਿਹਾ। ਪਿਛਲੇ ਕਈ ਦਿਨਾਂ ਤੋਂ ਜਿਹੜਾ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਕਈ ਵਾਰ ਇਹ ਵੀ ਹੋ ਚੁੱਕਿਆ ਕਿ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਫਲੱਡ ਫਲੈਸ਼ ਹੋ ਚੁੱਕੇ ਨੇ ਤੇ ਇਸ ਦੇ ਨਾਲ ਪਹਾੜਾਂ ਤੋਂ ਜਿਹੜਾ ਬਹੁਤ ਭਾਰੀ ਮਾਤਰਾ ਦੇ ਵਿੱਚ ਪਾਣੀ ਆਉਂਦਾ, ਸਿੱਧਾ ਦਰਿਆਵਾਂ ਝੀਲਾਂ ਦੇ ਵਿੱਚ ਆਉਂਦਾ, Sukhna Lake ਦੇ ਵਿੱਚ ਆਉਂਦਾ ਤੇ Sukhna Lake ਜਦੋਂ ਖਤਰੇ ਦੇ ਨਿਸ਼ਾਨ ਦੇ ਨੇੜੇ ਲੱਗਣ ਲੱਗਦੀ ਹੈ ਤੇ ਉਸ ਤੋਂ ਪਹਿਲਾਂ ਹੀ ਜਿਹੜੇ ਉੱਥੋਂ ਦੇ ਇੰਜੀਨੀਅਰ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੇ ਵੱਲੋਂ Flood Gate ਖੋਲ੍ਹੇ ਜਾਂਦੇ ਨੇ, ਕਿਉਂਕਿ ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ Sukhna Lake ਖਤਰੇ ਦੇ ਨਿਸ਼ਾਨ ਦੇ ਉੱਪਰ ਜਾਂਦੀ ਹੈ ਤਾਂ ਓਵਰਫਲੋ ਹੋਣ ਦੇ ਬਿਲਕੁਲ ਕੰਢੇ ਤੇ ਆ ਜਾਂਦੀ ਹੈ, ਤਾਂ ਉਸ ਵਕਤ ਜਦੋਂ Flood Gate ਖੋਲ੍ਹੇ ਜਾਂਦੇ ਨੇ ਤੇ ਉਸ ਦੇ ਨਾਲ ਫਿਰ ਇੱਕਦਮ ਘੱਗਰ ਦਰਿਆ ਭਰ ਜਾਂਦਾ ਤੇ ਪਟਿਆਲੇ ਦੇ ਖਾਸੇ ਇਲਾਕੇ ਦੇ ਵਿੱਚ ਤਬਾਹੀ ਮਚਾ ਕੇ ਰੱਖ ਦਿੱਤੀ ਜਾਂਦੀ ਹੈ। ਤੇ ਇਧਰਲੇ ਪਾਸੇ ਬਿਆਸ ਅਤੇ ਸਤਲੁਜ ਦਰਿਆ ਵੀ ਪੂਰੇ ਸਿਖਰਾਂ ਦੇ ਉੱਪਰ ਚੱਲ ਰਹੇ ਨੇ। ਬੀਤੇ ਦਿਨ ਦੀ ਖਬਰ ਹੈ ਕਿ 1395 ਫੁੱਟ ਤੇ ਪੌਂਗ ਡੈਮ ਦਾ ਪਾਣੀ ਦਾ ਪੱਧਰ ਚੱਲ ਰਿਹਾ ਸੀ, ਹਾਲਾਂਕਿ 1380 ਤੇ ਖਤਰੇ ਦਾ ਨਿਸ਼ਾਨਾ ਤੇ ਦੇਖੋ ਕਿ ਤਕਰੀਬਨ ਤਕਰੀਬਨ ਖਤਰੇ ਦੇ ਨਿਸ਼ਾਨ ਤੋਂ 15 ਫੁੱਟ ਉੱਪਰ ਪੌਂਗ ਡੈਮ ਦਾ ਪਾਣੀ ਚੱਲ ਰਿਹਾ। ਤੇ ਇਸ ਦੇ ਵਿਚਾਲੇ ਖਬਰ ਇਹ ਵੀ ਹੈ ਕਿ ਹਾਲਾਂਕਿ ਪਾਣੀ ਤਾਂ ਪਹਿਲਾਂ ਹੀ ਇਸ ਵਕਤ ਹੁਣ ਦੇ ਹਾਲਾਤਾਂ ਦੇ ਅਨੁਸਾਰ ਵੱਧ ਚੁੱਕਿਆ, ਪਰ ਪਿੱਛੇ ਪਹਾੜਾਂ ਦੇ ਵਿੱਚ ਆਉਣ ਵਾਲੇ 4-5 ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਦੱਸਿਆ ਤੇ ਅੱਜ ਵੀ ਭਾਰੀ ਮੀਂਹ ਆ ਜਿਹੜਾ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਪੈ ਰਿਹਾ। ਬੱਦਲ ਫਟਣ ਵਰਗੀਆਂ ਘਟਨਾਵਾਂ ਵੀ ਵਾਪਰ ਰਹੀਆਂ ਤੇ ਜਿਸ ਦੇ ਚੱਲਦੇ ਖਤਰੇ ਨੂੰ ਜਿਹੜਾ ਪਹਿਲਾਂ ਹੀ ਟਾਲਣ ਦੇ ਲਈ, ਬਚਾਅ ਕਰਨ ਦੇ ਲਈ Sukhna Lake ਦੇ Flood Gate ਖੋਲ੍ਹੇ ਗਏ ਨੇ। 4-4 ਇੰਚ Sukhna Lake ਦੇ Flood Gate ਖੋਲ੍ਹ ਦਿੱਤੇ ਗਏ ਨੇ।